ਮੇਰਾ ਨਾਮ ਅਮਰ ਸਿੰਘ ਸਨ of Kartar Singh, ਮੈਂ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਦਾ ਰਹਿਣ ਵਾਲਾ ਹਾਂ। ਮੈਨੂੰ ਕੁਛ ਸਮੇਂ ਤੋਂ ਨਿਗ੍ਹਾ ਦੀ ਪ੍ਰੋਬਲਮ ਆ ਰਹੀ ਸੀ ਅਤੇ ਮੈਂ ਬਰਨਾਲੇ ਡਾਕਟਰ ਪ੍ਰੇਮ ਹੋਸਪਿਟਲ ਆਇਆ ਅਤੇ ਡਾਕਟਰ ਸਾਹਿਬ ਨੇ ਮੈਨੂੰ ਚਿੱਟੇ ਮੋਤੀਏ ਦੀ ਸ਼ਿਕਾਇਤ ਦੱਸੀ ਅਤੇ ਮੈਨੂੰ ਉਹਨਾਂ ਨੇ ਆਪਰੇਸ਼ਨ ਕਰਾਉਣ ਦੀ ਸਲਾਹ ਦਿੱਤੀ ਅਤੇ ਮੈਂ ਆਪਣਾ ਪਹਿਲਾਂ ਸੱਜੀ ਅੱਖ ਦਾ ਆਪਰੇਸ਼ਨ ਕਰਵਾਇਆ ਅਤੇ ਲ- ਉਹਦੇ ਵਿੱਚ ਲੈਂਜ ਪਾ ਕੇ ਮੇਰੀ ਅੱਖ ਠੀਕ ਹੋ ਗਈ ਅਤੇ ਮੈਂ ਹਫ਼ਤੇ ਬਾਅਦ ਹੀ ਆਪਣੀ ਖੱਬੇ ਅੱਖ ਦੇ ਵਿੱਚ ਲੈਂਜ ਪਵਾਇਆ ਅਤੇ ਮੇਰੀ ਨਿਗ੍ਹਾ ਬਹੁਤ ਵਧੀਆ ਬਣ ਗਈ ਹੈ ਅਤੇ ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ। ਡਾਕਟਰ ਸਾਹਿਬ ਨੂੰ ਮਿਲ ਕੇ ਅਤੇ ਹੋਰ ਸਾਰੇ ਸਟਾਫ ਨੂੰ ਮਿਲ ਕੇ ਮੈਨੂੰ ਬਹੁਤ ਵਧੀਆ ਲੱਗਿਆ ਅਤੇ ਇੱਥੋਂ ਵੀ ਜਿਹੜੀਆਂ ਸਹੂਲਤਾਂ ਹਨ, ਉਹ ਬਹੁਤ ਵਧੀਆ ਮਿਲ ਰਹੀਆਂ ਹਨ।